ਪਵਨ ਕੁਮਾਰ ਟੀਨੂ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਜਿੱਦਾਂ ਹੀ ਪਵਨ ਕੁਮਾਰ ਟੀਨੂ ਜੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ, ਤੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਉਹ ਛਿੜ ਗਈਆਂ। ਬਹੁਤ ਸਾਰੇ ਸਾਥੀ ਕਮੈਂਟ ਕਰ ਰਹੇ ਹਨ ਕਿ ਬਹੁਜਨ ਸਮਾਜ ਪਾਰਟੀ ਨੇ ਪਵਨ ਕੁਮਾਰ ਟੀਨੂ ਨੂੰ ਇੱਕ ਲੀਡਰ ਬਣਾਇਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਉਹਨੂੰ ਇੱਕ ਆਗੂ ਬਣਾਇਆ, ਅਗਰ ਉਹਨੇ ਸ਼੍ਰੋਮਣੀ ਅਕਾਲੀ ਦਲ ਛੱਡਣੀ ਹੀ ਸੀ ਤਾਂ ਉਹਨੂੰ ਘਰ ਵਾਪਸੀ ਬਹੁਜਨ ਸਮਾਜ ਪਾਰਟੀ ਵਿੱਚ ਕਰਨੀ ਚਾਹੀਦੀ ਸੀ, ਕਿਉਂਕਿ ਜਿਸ ਮਹਾਨ ਰਹਿਬਰ ਨੇ ਪਵਨ ਕੁਮਾਰ ਟੀਨੂ ਨੂੰ ਇੱਕ ਲੀਡਰ ਬਣਾਇਆ, ਇੱਕ ਆਗੂ ਬਣਾਇਆ, ਇੱਕ ਚਿਹਰਾ ਬਣਾਇਆ, ਅੱਜ ਪੰਜਾਬ ਵਿੱਚ ਉਸ ਰਹਿਬਰ ਦੇ ਮਿਸ਼ਨ ਨੂੰ ਬਚਾਉਣ ਦੇ ਲਈ, ਉਸ ਮਿਸ਼ਨ ਨੂੰ ਕਾਮਯਾਬ ਕਰਨ ਦੇ ਲਈ ਪਵਨ ਟੀਨੂ ਨੂੰ ਬਸਪਾ ਦੇ ਵਿੱਚ ਵਾਪਸੀ ਕਰਨੀ ਚਾਹੀਦੀ ਸੀ। ਲੋਕਾਂ ਦਾ ਇਹ ਕਹਿਣਾ ਆ ਕਿ ਅਗਰ ਟੀਨੂ ਦੇ ਦਿਲ ਦੇ ਵਿੱਚ ਸਾਹਿਬ ਕਾਂਸ਼ੀ ਰਾਮ ਜੀ ਲਈ ਥੋੜਾ ਜਿਹਾ ਵੀ ਸਤਿਕਾਰ ਜਾਂ ਪਿਆਰ ਹੁੰਦਾ ਤਾਂ ਉਹ ਫਿਰ ਬਸਪਾ ਛੱਡ ਕੇ ਹੀ ਨਾ ਜਾਂਦੇ। ਚਲੋ ਗਲਤੀਆਂ ਇਨਸਾਨ ਕੋਲੋਂ ਹੋ ਜਾਂਦੀਆਂ, ਕਈ ਵਾਰੀ ਨਾਰਾਜ਼ਗੀਆਂ ਹੁੰਦੀਆਂ ਪਾਰਟੀ ਨਾਲ, ਪਰ ਸਾਹਿਬ ਕਾਂਸ਼ੀ ਰਾਮ ਨਾਲ ਕਾਹਦੀ ਨਾਰਾਜ਼ਗੀ ਸੀ? ਅਗਰ ਚਾਹੁੰਦੇ ਕਿ ਸਾਹਿਬ ਕਾਂਸ਼ੀ ਰਾਮ ਜੀ ਦਾ ਸੁਪਨਾ ਬਹੁਜਨ ਸਮਾਜ ਦੇ ਲੋਕਾਂ ਦੇ ਹੱਥਾਂ ਦੇ ਵਿੱਚ ਰਾਜ ਭਾਗ, ਤਾਂ ਫਿਰ ਸਾਹਿਬ ਕਾਂਸ਼ੀ ਰਾਮ ਜੀ ਦੀ ਆਪਣੀ ਬਣਾਈ ਹੋਈ ਪੰਜਾਬ ਦੀ ਪਾਰਟੀ ਬਸਪਾ ਵਿੱਚ ਟੀਨੂ ਸਾਹਿਬ ਨੂੰ ਜੁਆਇਨਿੰਗ ਕਰ ਲੈਣੀ ਚਾਹੀਦੀ ਸੀ। ਇਹ ਜਿਹੜੇ ਵਿਚਾਰ ਸਵਾਲ ਆ ਸੋਸ਼ਲ ਮੀਡੀਆ ਤੇ ਆਮ ਹੀ ਘੁੰਮ ਰਹੇ ਨੇ। ਹੁਣ ਪਵਨ ਕੁਮਾਰ ਟੀਨੂ ਜੀ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ। ਦੁਆਬੇ ਦਾ ਬਹੁਤ ਵੱਡਾ ਆਗੂ ਹੈ ਪਵਨ ਕੁਮਾਰ ਟੀਨੂ, ਇਹ 'ਚ ਕੋਈ ਸ਼ੱਕ ਨਹੀਂ ਕਿ ਜਲੰਧਰ ਦਾ ਯੂਥ ਵੱਡੇ ਲੈਵਲ ਤੇ ਟੀਨੂ ਸਾਹਿਬ ਨਾਲ ਜੁੜਿਆ ਆ, ਕਿਉਂਕਿ ਟੀਨੂ ਸਾਹਿਬ ਜਦੋਂ ਵੀ ਸਮਾਜ ਦੇ ਉੱਤੇ ਕਦੇ ਵੀ ਭੀੜ ਪੈਂਦੀ ਹੈ, ਉਹ ਪਾਰਟੀਬਾਜ਼ੀ ਨੂੰ ਛੱਡ ਕੇ ਹੈ ਨਾ ਸਮਾਜ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ। ਅਸੀਂ ਇਸ ਗੱਲ ਦੇ ਗਵਾਹ ਵੀ ਭਰਦੇ ਹਾਂ। ਵਧੀਆ ਆਗੂ ਹੈ, ਬਹੁਤ ਵਧੀਆ ਫਾਈਟ ਜਿਹੜੀ ਆ ਉਹਦੀ ਹੋਊਗੀ। ਜਿਵੇਂ ਪਤਾ ਹੈ ਕਿ ਚਰਨਜੀਤ ਸਿੰਘ ਚੰਨੀ ਵੀ ਆ ਗਏ ਮੈਦਾਨ ਦੇ ਵਿੱਚ ਆਪਣੀ ਸੀਟ ਉੱਧਰੋਂ ਛੱਡ ਕੇ। ਮੁਕਾਬਲਾ ਜਿਹੜਾ ਬੜਾ ਫਸਮਾ ਆ, ਪਰ ਇੱਥੇ ਇੱਕ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਬਸਪਾ ਦੇ ਹਾਥੀ ਨੂੰ ਇੱਥੇ ਕਮਜ਼ੋਰ ਨਾ ਸਮਝਿਆ ਜਾਵੇ। ਜਲੰਧਰ ਦੀ ਸੀਟ ਤੇ ਕਿਸੇ ਟਾਈਮ ਵੀ ਉਲਟ ਫੇਰ ਹੋ ਸਕਦਾ। ਬੇਸ਼ੱਕ ਮੁਕਾਬਲਾ ਜਿਹੜਾ ਮੀਡੀਆ ਵਾਲੇ ਟੀਨੂ ਦੇ ਵਿਚਕਾਰ ਔਰ ਚੰਨੀ ਵਿਚਕਾਰ ਕਹਿ ਰਹੇ ਹੋਣ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਹੈ ਜਾਂ ਭਾਜਪਾ ਦੇ ਵਿਚਕਾਰ ਹੈ, ਪਰ ਬਸਪਾ ਦਾ ਹਾਥੀ ਕਿਸੇ ਪੱਖ ਤੋਂ ਵੀ ਕਮਜ਼ੋਰ ਨਹੀਂ। ਇਹ ਮੌਕਾ ਹੀ ਦੱਸੂਗਾ। ਇੱਕ ਜੂਨ ਨੂੰ ਵੋਟਾਂ ਪੈਣੀਆਂ, ਚਾਰ ਨੂੰ ਰਿਜ਼ਲਟ ਆ ਜਾਣਾ। ਉਮੀਦ ਹੈ ਇਸ ਵਾਰੀ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਦੇ ਆਗੂਆਂ ਨੂੰ ਕਿ ਬਸਪਾ ਦਾ ਹਾਥੀ ਜਲੰਧਰ ਤੋਂ ਦਹਾੜੂਗਾ। ਤੁਹਾਨੂੰ ਕੀ ਲੱਗਦਾ ਆ ਕਿ ਬਸਪਾ ਇਸ ਵਾਰੀ ਜਲੰਧਰ ਸੀਟ ਜਿਹੜੀ ਜਿੱਤ ਸਕਦੀ ਆ, ਔਰ ਪਵਨ ਕੁਮਾਰ ਟੀਨੂ ਦਾ ਜਿਹੜਾ ਫੈਸਲਾ ਅਕਾਲੀ ਦਲ ਨੂੰ ਛੱਡਣਾ ਤੇ ਆਮ ਆਦਮੀ ਪਾਰਟੀ ਦੇ ਝਾੜੂ ਫੜਨਾ, ਤੁਹਾਡੇ ਮੁਤਾਬਕ ਕੀ ਇਹ ਟੀਨੂ ਸਾਹਿਬ ਦਾ ਸਹੀ ਫੈਸਲਾ ਸੀ ਕਿ ਟੀਨੂ ਸਾਹਿਬ ਨੂੰ ਆਪਣੀ ਮਾਂ ਪਾਰਟੀ ਬਸਪਾ ਚ ਆਉਣਾ ਚਾਹੀਦਾ ਸੀ? ਬਹੁਤ ਵੱਡੇ ਸਵਾਲ ਹੈ ਤੇ ਗੱਲਬਾਤ ਕਰਾਂਗੇ। ਜ਼ਰੂਰ ਕਮੈਂਟ ਕਰਕੇ ਦੱਸੋ ਕਿ ਟੀਨੂ ਸਾਹਿਬ ਨੇ ਸਹੀ ਕੀਤਾ ਜਾਂ ਗਲਤ। ਧੰਨਵਾਦ।